ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਤੁਸੀਂ ਡੂਡੀਆਂ ਪਿੰਡ ਦੇ ਵਿੱਚ ਆਏ ਹੋ। ਪਹਿਲਾਂ ਵੀ ਵਿਸ਼ਵਾਸ ਹਸਪਤਾਲ ਲਗਾਤਾਰ ਪਿੰਡਾਂ ਦੇ ਵਿੱਚ ਸੇਵਾ ਕਰਦਾ ਰਿਹਾ ਹੈ। ਕਿਵੇਂ ਦੇਖਦੇ ਹੋ ਤੁਸੀਂ ਇਸ ਟਾਈਮ ਪਿੰਡਾਂ ਦੇ ਹਾਲਾਤ?
ਹਾਂਜੀ, thank you, ਤੁਹਾਡਾ ਧੰਨਵਾਦ ਸਾਨੂੰ ਇੱਥੇ PB64 News ਤੇ ਸਪੋਰਟ ਕਰਨ ਦਾ। ਤੇ ਅਸੀਂ ਪਿੰਡਾਂ 'ਚ ਕਰਦੇ ਰਹਿੰਦੇ ਹਾਂ ਕੈਂਪ, ਹਰ ਐਤਵਾਰ ਨੂੰ ਕੋਈ ਨਾ ਕੋਈ ਕੈਂਪ ਕਰਦੇ ਹੀ ਰਹਿੰਦੇ ਹਾਂ। ਪਿੰਡਾਂ 'ਚ ਕੀ ਹੁੰਦਾ ਹੈ ਕਿ ਜਿਹੜੇ ਮਰੀਜ਼ ਹਸਪੀਟਲ 'ਚ ਨਹੀਂ ਪਹੁੰਚ ਪਾਉਂਦੇ ਜਾਂ ਜਿਨ੍ਹਾਂ ਨੂੰ ਪਤਾ ਨਹੀਂ ਹੈ ਕਿ ਉਹਨਾਂ ਨੂੰ ਹਸਪੀਟਲ ਜਾਣ ਦੀ ਲੋੜ ਹੈ ਇਹ ਬਿਮਾਰੀ ਲਈ, ਉਹਨਾਂ ਵਾਸਤੇ ਅਸੀਂ ਪਿੰਡਾਂ 'ਚ ਆਉਂਦੇ ਹਾਂ ਕਿ ਪਿੰਡਾਂ 'ਤੇ ਜਾ ਕੇ ਉਹਨਾਂ ਨੂੰ ਅਸੀਂ ਦੇਖੀਏ, ਨਾਲੇ ਉਹਨਾਂ ਦਾ ਇਲਾਜ ਕਰਨ ਦੀ ਕੋਸ਼ਿਸ਼ ਕਰੀਏ। ਉਹਨਾਂ ਨੂੰ ਸਮਝਾਉਂਦੇ ਹਾਂ ਕਿ ਇਹ ਉਸ ਟਾਈਮ ਤਾਂ ਇਲਾਜ ਦੀ ਲੋੜ ਹੈ ਤੇ ਇਸ ਟਾਈਮ ਹਸਪੀਟਲ 'ਤੇ ਐਡਮਿਟ ਹੋਣ ਦੀ ਲੋੜ ਹੈ, ਤੇ ਤਾਂ ਕਰਕੇ ਅਸੀਂ ਪਿੰਡਾਂ 'ਚ ਕੈਂਪ ਲਾ ਕੇ ਤੇ ਉਹਨਾਂ ਨੂੰ ਸਮਝਾ ਕੇ ਜਾਂਦੇ ਹਾਂ।
ਤੁਸੀਂ ਅਵੇਅਰਨੈਸ ਫੈਲਾ ਰਹੇ ਹੋ ਲੋਕਾਂ ਪ੍ਰਤੀ, ਜ਼ਿਆਦਾਤਰ ਪਿੰਡਾਂ 'ਚ ਜਾ ਰਹੇ ਹੋ, ਕਿਹੜੀ ਕਿਹੜੀ ਬਿਮਾਰੀਆਂ ਤੁਹਾਨੂੰ ਲੱਗਦਾ ਕਿ ਪਿੰਡਾਂ ਦੇ ਵਿੱਚ ਇਸ ਟਾਈਮ ਜ਼ਿਆਦਾ ਫੈਲ ਰਹੀਆਂ, ਤੁਸੀਂ ਲੋਕਾਂ ਨੂੰ ਡੀਲ ਕਰ ਰਹੇ ਹੋ, ਮਰੀਜ਼ਾਂ ਨੂੰ?
ਜ਼ਿਆਦਾਤਰ ਪਿੰਡਾਂ 'ਚ ਕੀ ਹੈ, ਅੱਜ ਕੱਲ੍ਹ ਖਾਣ ਪਾਨ ਬਹੁਤ ਬਦਲ ਗਿਆ ਹੈ, ਲੋਕਾਂ ਦਾ ਖਾਣ ਪਾਨ ਬਦਲ ਗਿਆ ਹੈ, ਲੋਕ ਸ਼ਹਿਰੀਕਰਨ ਹੋ ਗਿਆ ਹੈ ਪਿੰਡਾਂ ਦਾ ਵੀ, ਲੋਕ ਫਾਸਟ ਫੂਡ ਦੀ ਤਰਫ ਜਾਂਦੇ ਰਹਿੰਦੇ ਹੈ, ਫਾਸਟ ਫੂਡ ਜ਼ਿਆਦਾ ਖਾਂਦੇ ਹੈ ਤੇ ਉਹਦੇ ਕਰਕੇ ਜਿਹੜੀ ਐਸਿਡਿਟੀ, ਤੇਜ਼ਾਬ ਹੋ ਗਿਆ, ਇਹ ਬੁਖਾਰ ਹੋ ਗਿਆ, ਪੇਟ ਦੀ ਬਿਮਾਰੀਆਂ ਹੋ ਗਈ, ਲੀਵਰ ਦੀ ਬਿਮਾਰੀਆਂ ਹੋ ਗਈ, PCOD ਹੋ ਗਿਆ, ਮੈਟਾਬੋਲਿਕ ਡਿਸਆਰਡਰ ਹੈ ਜਿਹਨੇ ਸ਼ੂਗਰ ਹੋ ਗਿਆ, BP ਹੋ ਗਿਆ, ਇਹ ਜ਼ਿਆਦਾ ਵੱਧਦੀ ਜਾ ਰਹੀ ਹੈ ਪਿੰਡਾਂ 'ਚ। ਤੇ ਲੋਕ ਸਮਝਣ ਲਈ ਉਹਦੀ ਤਿਆਰ ਨਹੀਂ ਹੈ। ਉਹਨਾਂ ਨੂੰ ਸਮਝਾਉਣਾ ਪਊਗਾ ਵਧੀਆ ਤਰੀਕੇ ਨਾਲ ਕਿ ਤੁਸੀਂ ਇਹ ਚੀਜ਼ਾਂ ਦਾ ਧਿਆਨ ਰੱਖੋ, ਇਹ ਚੀਜ਼ ਖਾਣੀ ਹੈ, ਇਹ ਚੀਜ਼ ਨਹੀਂ ਖਾਣੀ, ਉਹਦੇ ਕਰਕੇ ਤੁਸੀਂ ਬਚ ਸਕਦੇ ਹੋ। BP, sugar, ਜਿਹੜੇ ਜਿੰਨੇ ਵੀ ਮੈਟਾਬੋਲਿਕ ਡਿਸਆਰਡਰ ਹੈ, ਉਹਨਾਂ ਤੋਂ ਤੁਸੀਂ ਬਚ ਸਕਦੇ ਹੋ। ਪਰਹੇਜ਼ ਦੇ ਨਾਲ ਸਭ ਤੋਂ ਜ਼ਰੂਰੀ ਹੈ, ਤੁਸੀਂ ਬਚ ਸਕਦੇ ਹੋ। ਨਾਲੇ ਦਵਾਈਆਂ ਜਿਹੜੀ ਖਾ ਸਕਦੇ ਆ, ਡਾਕਟਰ ਨੂੰ ਦਿਖਾ ਕੇ ਉਹ ਦਵਾਈਆਂ ਖਾਣੀ ਚਾਹੀਦੀ ਹੈ।
ਸੋ ਡਾਕਟਰ ਸਾਹਿਬ ਦਾ ਸਿੱਧਾ ਮੈਸੇਜ ਹੈ ਕਿ ਇਲਾਜ ਨਾਲੋਂ ਪਰਹੇਜ਼ ਬਿਹਤਰ ਹੈ। ਜਿਵੇਂ ਜਿਵੇਂ ਪਿੰਡਾਂ ਦਾ ਸ਼ਹਿਰੀਕਰਨ ਹੋ ਰਿਹਾ ਹੈ, ਉਸੇ ਤਰ੍ਹਾਂ ਬਿਮਾਰੀਆਂ ਪਿੰਡਾਂ ਦੇ ਵਿੱਚ ਵੀ ਜ਼ਿਆਦਾਤਰ ਫੈਲਦੀਆਂ ਜਾ ਰਹੀਆਂ। ਸਾਡੇ ਨਾਲ ਗੱਲਬਾਤ ਕਰਨ ਲਈ ਧੰਨਵਾਦ ਬਹੁਤ ਡਾਕਟਰ ਸਾਹਿਬ, ਬਹੁਤ ਧੰਨਵਾਦ।
ਹਾਂਜੀ ਸਰ, thank you ਜੀ।